ਚੱਲ ਬੜਾ ਸਿਰ ਸੁੱਟਿਆ, ਕੋਈ ਟੈਨਸ਼ਨ ਹੋਏ।
ਟੈਨਸ਼ਨ ਵਾਲੀ ਗੱਲ ਏ, ਬਹਿ ਜਾ, ਮੈਂ ਦੱਸਣਾ ਕੀ ਗੱਲ ਏ। ਤੈਨੂੰ ਸ਼ਾਇਦ ਲੱਗਦਾ ਪਤਾ ਨਹੀਂ ਗਾ। ਠੀਕ, ਰੈਡੀ ਸ਼ੁਰੂ ਹੋ ਗਿਆ। ਗੱਲ ਏਦਾਂ ਵੇ, ਜੰਗ ਲੱਗੀ ਏ। ਅੱਛਾ। ਤੇ ਮੇਰੇ ਖਿਆਲ ਤੂੰ ਕਦੀ ਅਖਬਾਰ ਅਖਬੂਰ ਨਹੀਂ ਪੜ੍ਹੀ ਕਦੀ, ਹੈ ਨਾ?
ਨਾ ਯਾਰ, ਮੈਂ ਨਹੀਂ।
ਨਾ ਹੀ ਤੂੰ ਕਦੀ ਕੋਈ ਖਬਰ ਸੁਣੀ ਮੇਰੇ ਹਿਸਾਬ ਨਾਲ।
ਮੈਂ ਵੀ ਨਹੀਂ, ਖਬਰ ਹੀ ਨਹੀਂ ਕਦੀ।
ਹਾਂ, ਤੇਰਾ ਕੰਮ ਆਪਣਾ ਕੰਮ ਕਰਕੇ ਅਰਮਾਨ ਨਾਲ ਰੋਟੀ ਖਾਧੀ, ਅਰਮਾਨ ਨਾਲ ਪੈ ਗਿਆ, ਹੈ ਨਾ?
ਬਸ।
ਪਰ ਭਗਤ ਜੀ, ਲੜਾਈ ਲੱਗੀ ਏ, 5-6 ਦਿਨ ਹੋ ਗਏ ਆ। ਅੱਛਾ। ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਲੱਗੀ ਹੋਈ ਏ ਤੇ ਬਾਰਡਰਾਂ ਦੇ ਲਾਗੋਂ ਦੁਨੀਆ ਜੀ ਉਠਾ ਦਿੱਤੀ ਗਈ ਏ। ਹਾਂਜੀ। ਤੇ ਬਹੁਤ ਨੁਕਸਾਨ ਹੋਣ ਡਿਆ। ਹਾਂਜੀ। ਹਿੰਦੁਸਤਾਨ ਦਾ ਤੇ ਪਾਕਿਸਤਾਨ ਦਾ। ਲੜਾਈ ਜੇ ਲੱਗਣੀ ਏ, ਚੰਗੀ ਗੱਲ ਨਹੀਂ, ਚੰਗੇ ਸੰਕੇਤ ਨਹੀਂ ਹੈਗੇ, ਹੈ ਨਾ?
ਮਾੜੀ ਗੱਲ ਏ।
ਮਾੜੀ ਗੱਲ ਏ, ਦੋਨਾਂ ਧਿਰਾਂ ਦਾ ਕਿਉਂਕਿ ਜਾਨਾਂ ਤੇ ਦੋਨਾਂ ਵਿੱਚ ਹੀ ਨੇ, ਜਾਨ ਤੇ ਦੋਨਾਂ ਵਿੱਚ ਹੀ, ਚਾਹੇ ਹਿੰਦੁਸਤਾਨੀ ਚਾਹੇ ਪਾਕਿਸਤਾਨੀ।
ਦੋਵਾਂ ਧਿਰਾਂ ਦਾ ਨੁਕਸਾਨ ਹੋਣਾ। ਹਾਂਜੀ।
ਨੁਕਸਾਨ ਤਾਂ ਹੋਣਾ ਦੋਨਾਂ ਤਰ੍ਹਾਂ ਦਾ।
ਨੁਕਸਾਨ
ਇਹ ਤੇ ਉਹ ਗੱਲ ਹੋ ਗਈ।
ਹਾਂਜੀ।
ਉਹ ਕਹਿੰਦੇ ਹੁੰਦੇ ਨਾ, ਛੁਰੀ ਖਰਬੂਜੇ ਤੇ ਡਿੱਗੇ, ਹਾਂ, ਜਾਂ ਖਰਬੂਜਾ ਛੁਰੀ ਤੇ ਡਿੱਗੇ।
ਛੁਰੀ ਡਿੱਗੇ, ਨੁਕਸਾਨ ਤਾਂ ਖਰਬੂਜੇ ਦਾ ਹੀ।
ਨੁਕਸਾਨ ਖਰਬੂਜੇ ਨੂੰ ਹੋਣਾ, ਗੱਲ ਸਮਝ ਗਿਆ ਤੂੰ, ਹੈ ਨਾ?
ਹਾਂ।
ਮੈਂ ਕੀ ਕਹਿਣਾ ਚਾਹੁੰਦਾ ਵੀ ਨੁਕਸਾਨ ਸਾਡੇ ਦੋਨਾਂ ਧਿਰਾਂ ਦਾ ਹੀ ਹੈ।
ਦੋਵਾਂ ਧਿਰਾਂ ਦਾ।
ਚਾਹੇ ਹਿੰਦੁਸਤਾਨ ਚਾਹੇ ਪਾਕਿਸਤਾਨੀ ਹੈ, ਨੁਕਸਾਨ ਦੋਨਾਂ ਦਾ ਹੀ ਹੈ।
ਦੋਵਾਂ ਧਿਰਾਂ।
ਇਸ ਕਰਕੇ ਜੰਗ ਲੱਗਣੀ ਨਹੀਂ ਚਾਹੀਦੀ।
ਨਹੀਂ, ਨਹੀਂ।
ਹਾਲਾਂਕਿ ਜੰਗ ਜਿਹੜੀ ਲੱਗ ਚੁੱਕੀ ਹੈ, ਸ਼ੁਰੂ ਹੋ ਚੁੱਕੀ ਹੈ, ਪਰ ਇਹ ਲੱਗਣੀ ਨਹੀਂ ਚਾਹੀਦੀ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਤੇ ਤੇਰੇ ਹਿਸਾਬ ਨਾਲ ਕੀ ਹੋਣਾ ਚਾਹੀਦਾ, ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਮਤਲਬ?
ਇਹ ਹੋਣਾ ਚਾਹੀਦਾ ਕੋਈ ਸਿਆਣੇ ਪਤਵੰਤੇ ਆਪਸ ਚ ਸਲਾਹ ਕਰਕੇ ਤੇ ਆਪਸ ਦੇ ਵਿੱਚ ਹੀ ਫੈਸਲਾ ਕਰ ਲੈਣ ਕਿ ਨਾ ਲੜਾਈ ਨਾ ਹੋਵੇ।
ਮੈਂ ਤੇਰੇ ਕਹਿਣ ਦਾ ਮਤਲਬ ਕਿ ਸਰਕਾਰਾਂ ਆਪਸ ਵਿੱਚ ਬੈਠ ਕੇ, ਬੈਠ ਕੇ ਸਮਝੌਤਾ ਕਰਨ ਹੈ, ਜੋ ਵੀ ਇਹਨਾਂ ਦਾ ਵਿੱਚ ਹੈਗੇ ਆ ਕਮੀ ਬੇਸ਼ੀ ਹੈ, ਬੈਠ ਕੇ ਹੱਲ ਕਰਨ।
ਬੈਠ ਕੇ। ਜਨਤਾ ਦਾ ਨੁਕਸਾਨ ਨਾ ਹੋਵੇ।
ਜਨਤਾ ਦਾ ਨਾ ਨੁਕਸਾਨ ਹੋਵੇ, ਪਬਲਿਕ ਦਾ ਨੁਕਸਾਨ ਜਿਹੜਾ ਨਾ ਹੋਵੇ। ਅਸੀਂ ਵੀ ਇਹੋ ਕਹਿੰਦੇ ਆ ਕਿ ਜਿਹੜੀਆਂ ਸਾਡੀਆਂ ਸਰਕਾਰਾਂ, ਉਹ ਵੀ ਚੰਗੇ ਵਿਚਾਰ ਸੋਚਣ ਤੇ ਉਹ ਲੜਾਈ ਜਿਹੜੀ ਨਾ ਹੋਵੇ। ਬਾਕੀ ਜੋ ਵੀ ਸਾਡੇ ਵਾਸਤੇ ਸਰਕਾਰ ਸੰਕੇਤ ਦਿੰਦੀ ਏ, ਹਾਂਜੀ, ਸਾਨੂੰ ਵਿਚਾਰ ਦਿੰਦੀ, ਸਾਨੂੰ ਜਾਗਰਿਤ ਹੋਣਾ ਚਾਹੀਦਾ ਵੀ ਸਾਨੂੰ ਕੀ ਕਰਨਾ ਚਾਹੀਦਾ, ਹੈ ਨਾ?
ਹਾਂਜੀ, ਹਾਂਜੀ।
ਰਾਤ ਨੂੰ ਬੱਤੀਆਂ ਬੰਦ ਕਰਨੀਆਂ ਚਾਹੀਦੀਆਂ ਜਾਂ ਇਦਾਂ ਦਾ ਕੋਈ ਜੋ ਵੀ ਸੁਝਾਅ ਏ, ਇਹ ਸਰਕਾਰਾਂ ਨੂੰ, ਸਾਡੀ ਸਰਕਾਰ ਨੂੰ ਜਾਗਰੂਕ ਕਰਨਾ ਚਾਹੀਦਾ, ਹੈ ਨਾ?
ਜ਼ਰੂਰ ਜੀ, ਜੀ, ਠੀਕ ਹੈ ਜੀ।
ਤੇ ਤੇਰੇ ਹਿਸਾਬ ਨਾਲ ਜੰਗ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ?
ਜੰਗ ਲੱਗਣੀ ਨਹੀਂ ਚਾਹੀਦੀ।
ਲੱਗਣੀ ਨਹੀਂ ਚਾਹੀਦੀ। ਵੇਖੋ, ਕਹਿੰਦੇ ਆ ਕਿ ਜੰਗ ਤੇ ਇੱਕ ਘਰ ਦੀ ਲੱਗੀ ਹੋਏ ਤੇ ਉਹ ਨਹੀਂ ਮਾਣ ਹੈ।
ਉਹ ਨਹੀਂ ਮਾਣ, ਇਹ ਬਾਦਸ਼ਾਹੀਆਂ ਦੀ।
ਇਹ ਆ ਦੋ ਦੇਸ਼ਾਂ ਦੀ ਲੜਾਈ ਹੈ।
ਹਾਂ।
ਦੋਨਾਂ ਦੇਸ਼ਾਂ ਨਾਲ ਹੋਰ ਵੀ ਲੋਕ, ਜਿਹੜੀਆਂ ਦੇਸ਼ ਜੁੜੇ ਹੋਣਗੇ ਉਹਨਾਂ ਦੇ ਬੈਕਗਰਾਉਂਡ ਦੇ।
ਹਾਂ, ਹਾਂ।
ਤੇ ਜੰਗ ਤੇ ਕਿਤੇ ਇੱਕ ਘਰ ਦੀ ਲੱਗੀ ਹੈ ਤੇ ਉਹ ਨਹੀਂ ਸੰਭਾਲੀ ਜਾਂਦੀ, ਤੇ ਦੇਸ਼ਾਂ ਦੀ ਜਿਹੜੀ ਜੰਗ, ਉਹ ਜਿਹੜੀ ਨਹੀਂ ਲੱਗਣੀ ਚਾਹੀਦੀ, ਹੈ ਨਾ?
ਨਹੀਂ ਲੱਗਣੀ ਚਾਹੀਦੀ।
ਤੇ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ, ਆਪਣੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਬੈਠ ਕੇ ਜਿਹੜੇ ਸਮਝੌਤਾ ਕੀਤਾ ਜਾਵੇ ਤਾਂ ਕਿ ਜਾਨਾਂ ਦਾ ਨੁਕਸਾਨ ਨਾ ਹੋਵੇ, ਮਾਲ ਡੰਗਰ ਦਾ ਨੁਕਸਾਨ ਨਾ ਹੋਵੇ, ਲੋਕਾਂ ਨੂੰ ਘਰਾਂ ਤੋਂ ਉੱਠ ਕੇ ਦੂਜੇ ਥਾਂ ਜਿਹੜਾ ਨਾ ਜਾਣਾ ਪਵੇ।
ਨਾ ਜਾਣਾ ਪਵੇ।
ਅਸੀਂ ਇਹੋ ਹੀ ਸਰਕਾਰ ਨੂੰ ਅਪੀਲ ਕਰਦੇ ਹਾਂ। ਠੀਕ ਹੈ ਜੀ?
ਠੀਕ ਹੈ ਜੀ।
ਧੰਨਵਾਦ ਜੀ।
ਧੰਨਵਾਦ।